श्रोमणी अकाली दल उस वेले अमृतसर शहर सेंटर हल्के भरपूर हुगारा मिले जदों सरदार सुखबीर सिंह बादल प्रधान श्रोमणी अकाली दल सरदार बिक्रम मजीठिया श्री अनिल जोशी जी कैंडेट श्रोमणी अकाली दल लोग सभा श्री अमृतसर ने श्री नरेंद्र बहिल जी प्रेजिडेंट आरती एसोसीएशन अमृतसर जो कि लंबे समय तो श्रोमणी अकाली दल की पंथक सेवा कर रहे अज सेंटर हल्के का इंचार्ज नियुक्त किया इस मौके से राजेंद्र सिंह मरवाहा कोआरडिनेट ट्रेड इंडस्ट्री हरपाल सिंह आहलूवालिया ने सांझे तौर ते नरेंद्र बहिश्री अनिल जोशी नु सेंटर हल्के लोग सभा चोना लीड हासिल विशाल शर्मा विशेष रिपोर्ट ਗਿੰਦਰ ਸਿੰਘ ਮਰਵਾਹਾ ਅੱਜ ਲੋਕ ਸਵਾਲ ਪਏ ਤੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ੍ਰੀ ਅਨੰਦ ਜੋਸ਼ੀ ਜੀ ਨੂੰ ਬਹੁਤ ਵੱਡਾ ਬਲ ਮਿਲਿਆ ਕਿਉਂਕਿ ਸਾਡੇ ਜਿਹੜੇ ਸੁਪਰੀਮੋ ਨੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੱਜ ਸਾਡੇ ਨਰਿੰਦਰ ਬੈਲ ਜੀ ਜਿਹੜੇ ਜ਼ਿਲ੍ਹਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਆਰਟੀ ਐਸੋਸੀਏਸ਼ਨ ਦੇ ਉਹਨਾਂ ਨੂੰ ਅੱਜ ਕੇਂਦਰੀ ਹਲਕੇ ਦਾ ਜਿਹੜਾ ਇੰਚਾਰਜ ਜਿਹੜਾ ਲਾਇਆ ਗਿਆ ਤੋ ਪਹਿਲਾਂ ਜਿਹੜਾ ਸਾਡਾ ਗੱਠ ਜੋੜ ਸੀਗਾ ਔਰ ਸਾਡਾ ਜਿਹੜੇ ਸ਼ਹਿਰ ਦੀਆਂ 5 ਸੀਟਾਂ ਨੇ ਉਹਨਾਂ ਵਿੱਚ ਇੱਕ ਦੋ ਸੀਟਾਂ ਸਾਡੇ ਕੋਲ ਬਾਕੀ ਭਾਜੀਪੀ ਨਾਲ ਜਿਹੜਾ ਉਹ ਕੈਂਡੀਡੇਟ ਹੁੰਦੇ ਸੀਗੇ ਤੋ ਸਾਡੇ ਹਲਕੇ ਦੇ ਜਿਹੜੇ ਉਹ ਆਪਣਾ ਕਮਜ਼ੋਰੀ ਸੀਗੀ ਬਹੁਤ ਜ਼ਿਆਦਾ ਤੋ ਅੱਜ ਬੈਲ ਸਾਹਿਬ ਬਹੁਤ ਤਾਕੜ ਇਨਸਾਨ ਨੇ ਔਰ ਪਹਿਲੇ ਹੀ ਵਪਾਰ ਵਿੰਗ ਸ਼੍ਰੋਮਣੀ ਕਾਲੀ ਦਲ ਨਾਲ ਲੰਮੇ ਸਮੇਂ ਦੇ ਉਤੋਂ ਕੰਮ ਕਰ ਰਹੇ ਨੇ ਤੋ ਇਹਨਾਂ ਦੀਆਂ ਸਵਾਵਾ ਨੂੰ ਦੇਖਦੇ ਹੋਏ ਅੱਜ ਪਾਰਟੀ ਨੇ ਇਹ ਫੈਸਲਾ ਲਿਆ ਕਿ ਅਮਰਸਰ ਕੇਂਦਰੀ ਹਲਕੇ ਤੋਂ ਇਹਨਾਂ ਨੂੰ ਇੰਚਾਰਜ ਲਾਇਆ ਔਰ ਇਹਨਾਂ ਨੇ ਅੱਜ ਵਿਸ਼ਵਾਸ ਦਿਵਾਇਆ ਕਿ ਸਾਰੀਆਂ ਜਿਹੜੀਆਂ ਨੇ ਕੇਂਦਰੀ ਹਲਕੇ ਦੀਆਂ ਬੋਥ ਲੈਵਲ ਤੇ ਉਹਨੂੰ ਆਪਣਾ ਜਿਹੜਾ ਉਹ ਕਰਨਗੇ ਸਾਰੇ ਉੱਥੇ ਚਾਰਜ ਲਾਣਗੇ ਸਾਰੇ ਔਰ ਉਹ ਤੋਂ ਵੱਡੀ ਲੀਡ ਜਿਹੜੀ ਹੈ ਉਹਨੂੰ ਲੈ ਕੇ ਜਿਤਾਣਗੇ ਤੋਂ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਤਰ ਬਿਕਨ ਸਿੰਘ ਮਜੀਠੀਆ ਜੀ ਦਾ ਸ੍ਰੀ ਅਨਲ ਜੋਸ਼ੀ ਜੀ ਦਾ ਔਰ ਸਾਰੀ ਹਾਈ ਕਮਾਂਡ ਦਾ ਜਿਹੜਾ ਧੰਨਵਾਦ ਕਰਦਾ ਔਰ ਆ ਵਾਰਵਿੰਗ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹਨਾਂ ਨੂੰ ਪੂਰਾ ਜਿਹੜਾ ਸਾਥ ਦਿੱਤਾ ਜਾਏਗਾ ਔਰ ਮੇਰੀ ਡਿਊਟੀ ਪੰਜਾਂ ਹਲਕਿਆਂ ਦੇ ਵਿੱਚ ਲੱਗੀ ਏ ਮੇਰੇ ਨਾਲ ਮੇਰੇ ਸਾਥੀ ਤਰਜੀਵ ਦੁੱਗਲ ਜੀ ਜਿਹੜੇ ਜ਼ਿਲ੍ਹਾ ਦੇ ਸਾਡੇ ਪ੍ਰਧਾਨ ਨੇ ਟ੍ਰੇਡ ਤੇ ਇੰਡਸਟਰੀ ਦੇ ਔਰ ਮਾਝਾ ਜ਼ੋਨ ਦੇ ਪ੍ਰਧਾਨ ਨੇ ਹਰਪਾਲ ਸਿੰਘ ਦੀ ਆਲੂ ਵਾਲੀਆ ਜੀ ਔਰ ਉਹਨਾਂ ਦੇ ਨਾਲ ਆਪਣਾ ਗੁਰਪ੍ਰੀਤ ਸਿੰਘ ਨਾਰੰਗ ਜੀ ਮिने ਬਿਆਲਾ ਜੀ ਪਵਨ ਚਰਮਾਣੀ ਜਨਰਲ ਸੈਕਟਰੀ ਜਿਹੜੇ ਨੇ ਬੋਬੀ ਬਾਦਸ਼ਾਹ ਜੀ ਮਨਦੀਪ ਜੀ ਇਹ ਸਾਰੀ ਟੀਮ ਜਿਹੜੀ ਅੱਜ ਇਹਨਾਂ ਨੂੰ ਵਧਾਈ ਦੇਣ ਆਈ ਏ ਔਰ ਇਹ ਜਿਹੜੀ ਵੱਡੀ ਲੀਡ ਤੇ ਸੀਟ ਅਸੀਂ ਜਿੱਤਣੀ ਹੈ ਔਰ 85 ਸੀਟਾਂ ਦੇ ਉੱਤੇ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਹੁਣ ਇਲੈਕਸ਼ਨ ਜਿਹੜੀ ਇਹ ਤਕੜੀ ਚੋਣ ਨਿਸ਼ਾਨ ਤੇ ਲੜਿਆ ਕਰੇਗਾ ਔਰ 85 ਜਿਹੜੀਆਂ ਸੀਟਾਂ ਸਾਡੀਆਂ ਕੌਂਸਲਰ ਦੀਆਂ ਨੇ ਉਹ ਵੀ ਸੀਟਾਂ ਜਿਹੜੀਆਂ ਨੇ ਉਹ ਸਾਡੇ ਵਰਕਰ ਜਿਹੜੇ ਨੇ ਉਹ ਲੜਨਗੇ ਉਹਦੇ ਪਿੱਛੇ ਦੇਖਿਓਣਾ ਜਦੋਂ ਸਾਡਾ ਗੱਠ ਜੋੜ ਸੀ ਉਦੋਂ ਅਸੀਂ 30 ਦੇ ਕਰੀਬ ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਸੀ ਔਰ ਮੇਅਰ ਬਣਾਉਣ ਜਾ ਰਹੇ ਸੀ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਹੋਏਗਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰੂਬਲਮ ਡਾਟ ਦਾ ਚੇਅਰਮੈਨ ਹੋਏਗਾ ਔਰ ਵੱਡੀ ਗਿੰਦੀ ਦੇ ਵਿੱਚ ਕੌਂਸਲਰ ਜਿਹੜੇ ਨੇ ਅਸੀਂ ਜਿਤਾਵਾਂਗੇ ਔਰ ਅਗਲੀ ਇਲੈਕਸ਼ਨ ਵੀ ਜਿਹੜੀ ਲੜਾਂਗੇ ਔਰ ਇਹ ਇਲੈਕਸ਼ਨ ਜਿਹੜੀ ਹੈ ਸ਼੍ਰੋਮਣੀ ਕਾਲੀ ਦਲ ਦੇ ਸਾਡੇ ਜੀ ਉਮੀਦਵਾਰ ਨੇ ਨਾਲ ਜੋਸ਼ੀ ਜੀ ਵੱਡੀ ਲੀਡ ਦੇ ਨਾਲ ਉਹਨਾਂ ਜਿਤਾ ਕੇ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਉਦੋਂ ਜਿਹੜੀਆਂ ਨੇ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਨੇ ਔਰ ਬਹਿਲ ਸਾਹਿਬ ਨੂੰ ਜਿਹੜਾ ਕੇਂਦਰੀ ਹਲਕੇ ਦੇ ਵਿੱਚ ਇਸੇ ਕਰਕੇ ਇਹਨਾਂ ਨੂੰ ਲਾਇਆ ਗਿਆ ਕਿ ਇਹ ਅੱਜ ਤੋਂ ਹੀ ਇਹਨਾਂ ਨੇ ਆਪਣਾ ਕੰਮ ਜਿਹੜਾ ਸ਼ੁਰੂ ਕਰਤਾ ਛੇਤੀ ਦਫ਼ਤਰ ਜਿਹੜਾ ਖੋਲ੍ਹਤਾ ਜਾਏਗਾ ਔਰ ਬੂਥ ਲੈਵਲ ਤੇ ਜਿਹੜੇ ਵਰਕਰ ਨੇ ਉਹ ਜਿਹੜੇ ਬਣਾਏ ਜਾਣ ਮੈਂ ਨਰਿੰਦਰ ਬ ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਕੋਟਨ ਕੋਟ ਧੰਵਾਦ ਕਰਦਾ। ਵੀ ਮੈਨੂੰ ਅੱਜ ਪਾਲਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਮੈਨੂੰ ਬੜੀ ਵੱਡੀ ਜ਼ਿੰਮੇਵਾਰੀ ਸੈਂਟਰ ਹਲਕੇ ਦਾ ਇੰਚਾਰਜ ਲਾਇਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ ਸਾਡੇ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਜੀ ਦਾ ਔਰ ਸਾਰੀ ਹੀ ਸ਼੍ਰੋਮਨੀ ਯਾ ਕਲ ਦੀ ਲੀਡਰ ਸਾਹਿਬਾਨ ਦਾ ਅੱਜ ਮਰਵਾਦ ਸਾਹਿਬ ਆਏ ਨੇ ਮੇਰੇ ਕੋਲ ਆਪਣਾ ਹਰਪਾਲ ਸਿੰਘ ਜੀ ਆਏ ਆ ਰਜੀਵ ਦੁੱਗਲ ਜੀ ਹੀ ਇਹਨਾਂ ਦੇ ਨਾਲ ਮੈਂਬਰ ਸਾਹਿਬਾਨ ਆਏ ਨੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਪਈ ਅੱਜ ਇਹਨਾਂ ਮੈਨੂੰ ਬੜਾ ਆ ਕੇ ਮਾਨ ਦਿੱਤਾ ਆ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਪਈ ਜਿਹੜੀ ਮੈਨੂੰ ਸੇਵਾ ਦਿੱਤੀ ਆ ਸੈਂਟਰ ਹਲਕੇ ਦੀ ਮੈਂ ਮਨ ਤਨ ਨਾਲ ਕਰਾਂਗਾ ਔਰ ਬੂਥ ਲੈਵਲ ਤੱਕ ਹਰ ਥਾਂ ਤੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਊਗਾ ਔਰ ਅਨਿਲ ਜੋਸ਼ੀ ਜੀ ਨੂੰ ਲੋਕ ਸਭਾ ਦੇ ਵਿੱਚ ਤਗੜੀ ਲੀਡ ਦਿਵਾਵਾਂਗਾ ਔਰ ਅਮਰਸਰ ਸ਼ਹਿਰ ਦੀ ਪਹਿਲੀ ਵਾਰ ਇਤਿਹਾਸ ਦੇ ਵਿੱਚ ਜਿਹੜੀ ਤੱਕੜੀ ਤੇ ਚੋਣ ਸ਼ਾਂਤ ਤੇ ਸਾਡਾ ਮੈਂਬਰ ਪਾਰਲੀਮੈਂਟ ਅਨਿਲ ਜੋਸ਼ੀ ਦਿੱਲੀ ਦੇ ਵਿੱਚ ਗੂਜੇਗਾ ਅਮਰਸਰ ਦੀ ਆਵਾਜ਼ ਬੁਲੰਦ ਕਰੇਗਾ ਸਾਰੇ ਅਮਰਸਰ ਸ਼ਹਿਰ ਦੇ ਉਹਨਾਂ ਨੂੰ ਪਹਿਲਾਂ ਵੀ 5 ਸਾਲ ਜਦੋਂ ਮੰਤਰੀ ਰਹੇ ਵੇਖਿਆ ਹੈ ਮੈਂ ਅੰਮ੍ਰਿਤਸਰ ਦੇ ਸ਼ਹਿਰੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਇਸ ਲੀਡਰ ਦਾ ਮਾਨ ਸਤਕਾਰ ਵੋਟ પા ਕੇ ਕਰੋ ਇਹ ਲੀਡਰ ਕੰਮ ਕਰਨ ਵਾਲਾ ਹੈ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ ਔਰ ਮੈਨੂੰ ਦਾਸ ਨੂੰ ਜਿਹੜੀ ਸੇਵਾ ਦਿੱਤੀ ਆ ਮੈਂ ਮਨ ਤਨ ਦੇ ਨਾਲ ਸੈਂਟਰ ਹਲਕੇ ਦੇ ਭਰਾਵਾਂ ਦੀ ਹਰ ਮਲੋ ਸੇਵਾ ਕਰਾਂਗਾ ਔਰ ਦੁੱਖ ਸੁੱਖ ਦਾ ਭਾਈਵਾਲ ਰਾਵਾਂਗਾ ਇਹ ਨਹੀਂ ਵਿਸ਼ਵਾਸ ਦਉਣਾ ਮੈਂ ਦੁਬਾਰਾ ਫਿਰ ਆਪਣੇ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਕਰਮਜੀਤ ਸਿੰਘ ਮਾਝਾ ਦਾ ਜਰਨੈਲ ਮਜੀਠੀਆ ਸਾਹਿਬ ਦਾ ਸ਼੍ਰੀ ਅਨਿਲ ਜੋਸ਼ੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੈਂਟਰ ਹਲਕੇ ਦੀ ਸੇਵਾ ਕਰਨ ਦਾ ਮੌਕਾ ਅੱਜ ਨਰਿੰਦਰ ਬੈਲ ਜੀ ਨੂੰ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਿਕਰਮ ਸਿੰਘ ਜੀ ਮਜੀਠੀਆ ਮਾਝੇ ਦੇ ਜਰਨੈਲ ਸ਼੍ਰੀ ਅਨਿਲ ਜੋਸ਼ੀ ਲੋਕ ਸਭਾ ਹਲਕਾ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਇਹਨਾਂ ਦੀਆਂ ਸੁਵਾਵਾਂ ਨੂੰ ਦੇਖਦੇ ਹੋਏ ਜਿਹੜਾ ਸੈਂਟਰ ਹਲਕੇ ਦਾ ਇੰਚਾਰਜ ਲਾਇਆ ਉਹਦੇ ਵਾਸਤੇ ਅੱਜ ਇੰਨਾ ਬੈਲ ਸਾਹਿਬ ਕੋ ਲਾ ਕੇ ਇਹਨਾਂ ਨੂੰ ਵਧਾਈ ਦਿੱਤੀ ਆ ਅਤੇ ਸਾਰੇ ਪ੍ਰੋਗਰਾਮ ਜਿਹੜੇ ਲਿਖੇ ਨੇ ਕਿ ਕਿਸ ਤਰ੍ਹਾਂ ਆਪਾਂ ਬੂਥ ਲੈਵਲ ਤੱਕ ਘਰ ਘਰ ਜਾ ਕੇ ਆਪਣਾ ਵੋਟਰਾਂ ਨੂੰ ਸੁਚੇਤ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਵਾ ਕੇ ਅਨਿਲ ਜੋਸ਼ੀ ਜੀ ਨੂੰ ਜਿਹੜਾ ਸੰਸਦ ਦੇ ਵਿੱਚ ਭੇਜ ਕੇ